ਹੋਰ ਪ੍ਰਧਾਨ ਫਿਰ?
ਉਹ ਠੀਕ ਆ ਯਾਰ, ਬੰਦਾ ਯਾਰ ਆ ਨਹੀਂ ਰਿਹਾ ਯਾਰ, ਲੱਖੀ ਇੱਕ ਯਾਰ ਕੰਮ ਤੇ ਯਾਰ ਆਪਣੀ।
ਆਊਗਾ ਉਹ।
ਆਊਗਾ?
ਕਹਿ ਰਿਹਾ ਸੀ ਮੈਨੂੰ ਆਊਗਾ।
ਅੱਜ ਆਊਗਾ ਮੈਨੂੰ ਲੱਗਦਾ, ਹੈਂ? ਕਿਤੇ ਗਿਆ ਹੋਇਆ ਸੀ, ਹੈਂ?
ਗਿਆ ਹੋਇਆ।
ਉਹ ਮੈਨੂੰ ਲੱਗਦਾ ਮੱਥਾ ਟੇਕਣ ਕਹਿ ਰਿਹਾ ਸੀ, ਜਾਣਾ, ਗਿਆ ਹੋਇਆ ਸੀ ਮਾਤਾ ਦੇ।
ਉੱਤਰਾਖੰਡ ਚ ਗਿਆ ਹੋਇਆ ਸੀ ਘੁੰਮਣ।
ਅੱਛਾ, ਪਰ ਮਾਤਾ ਦੇ ਵੀ ਉੱਧਰ ਹੀ ਆ। ਚਾਲਾ ਚੱਲ ਰਿਹਾ ਮਾਤਾ ਦਾ ਹੁਣ, ਬਹੁਤ ਲੋਕ ਜਾ ਰਹੇ ਨੇ। ਮੈਂ ਸ਼ਹਿਰ ਗਿਆ ਸੀ ਯਾਰ ਪਹਿਲਾਂ, ਬਹੁਤ ਜਾ ਰਹੇ ਨੇ ਬੰਦੇ ਮਾਤਾ ਦੇ ਦਰਸ਼ਨ ਕਰਨ, ਨੈਣਾ ਦੇਵੀ ਮਾਤਾ।
ਦੂਆ ਕਿੱਧਰ ਆ?
ਉਧਰ ਲੱਗ ਰਿਹਾ ਉਹ ਯਾਰ।
ਕੀ ਕਰ ਰਿਹਾ ਉੱਧਰ?
ਉਧਰ ਦੇਖ ਰਿਹਾ ਉਹ, ਉਧਰ ਕੱਖ ਕੁੱਖ ਜੇ ਮਾੜੇ ਮੋਟੇ।
ਜਾਣਾ, ਚੱਲਾਂਗੇ ਐਤਕੀਂ।
ਰੋਟੀ ਰਾਟੀ ਪਤਾ ਨਹੀਂ ਖਾ ਗਿਆ ਉਹ, ਪਤਾ ਨਹੀਂ ਨਾ ਯਾਰ। ਦੇਖਾਂ ਡੱਬਾ ਉਧਰ ਲੈ ਕੇ, ਪਤਾ ਖਾ ਕੇ ਕਿ ਨਹੀਂ। ਨਹੀਂ ਕਹਿੰਦੇ ਰੋਟੀ ਰਾਟੀ ਤਾਂ ਖਾ ਲਾ ਟਾਈਮ ਨਾਲ।
ਖਾ ਲਿਆ।
ਖਾ ਲਈ ਹੈ ਚਾਹ ਤਾਂ, ਚਾਹ ਪੂਣੀ ਤਾਂ ਪੀ ਲਿਆ।
ਆਹ ਤੇ ਪਿਆ ਯਾਰ, ਅਚਾਰ ਪਿਆ, ਖਾ ਲਈ ਰੋਟੀ।
ਹਾਂ ਯਾਰ, ਇੱਕ ਮਸ਼ਹੂਰ ਬਹੁਤ ਸਿੰਗਰ ਹੋ ਰਿਹਾ ਯਾਰ, ਸੱਬਾ, ਸੱਬਾ। ਗਾਣੇ ਸੁਣਿਆ ਕਰ ਉਹਦੇ, ਬਹੁਤ ਵਧੀਆ ਹੈ। ਵਿਚਾਰਾ ਗਰੀਬ ਘਰ ਤੋਂ ਉੱਠਿਆ ਹੋਇਆ ਉਹ।
ਵਧੀਆ ਮੁੰਡਾ ਯਾਰ, ਮੈਂ ਵੀ ਸੁਣਿਆ ਉਹਦਾ ਗਾਣੇ।
ਸੁਣਿਆ? ਬਹੁਤ ਵਧੀਆ ਮੁੰਡਾ ਉਹ।
ਹਾਂ।
ਚੱਲ ਫਿਰ ਦੇਖ ਕੇ ਜੀ ਉਧਰ ਮੈਂ ਜਾਇਆ ਮੈਂ, ਠੀਕ ਆ? ਚੱਲੇਗਾ ਤੂੰ?
ਜਾ ਆਉਣਾ।
ਚੱਲ ਆ ਜਾ ਫਿਰ, ਛੇਤੀ ਉੱਠ ਫਿਰ।
ਚੱਲ ਯਾਰ, ਸੱਬੇ ਹੋਣੀ।
ਉਂਝ ਤਾਂ ਵੀ ਚੱਕ ਲਈ ਯਾਰ, ਕੁਛ ਹੁੰਦਾ ਕਈ ਵਾਰੀ। ਜੱਟ ਦੇ ਹੱਥ 'ਚ ਤਾਂ ਡਾਂਗ ਜ਼ਰੂਰੀ ਹੁੰਦੀ ਆ। ਹੋਰ ਕੋਈ ਸਪਲਾ ਸੁਪਲਾ ਬੈਠਾ ਹੁੰਦਾ ਕਈ ਵਾਰੀ।
ਉਂਝ ਤਾਂ ਵੀ ਜੁੱਤੀ ਅਸੀਂ ਪਾਉਣ ਦੇ ਸ਼ੌਕੀਨ, ਜੇ ਜੁੱਤੀ ਕੰਡ ਝਾੜਨੀ ਹੋਵੇ ਤਾਂ ਜੁੱਤੀ ਲਾਹ ਵੀ ਲੈਨੇ ਆਂ। ਉਂਝ ਤਾਂ ਵੀ ਅਸੀਂ ਜੇ ਜੁੱਤੀ ਪਾਉਣ। ਵਧੀਆ ਹੋ ਗਈ ਯਾਰ ਸਬਜ਼ੀ ਆਪਣੀ ਸਾਰੀ ਹਨਾ।
ਸਾਰੀ ਸਬਜ਼ੀ ਚੱਲ ਪਈ ਆ, ਥੋੜੀ ਜਿਹੀ ਵਿੱਚ ਉਹ ਆ ਵੀਰੇ ਜੀ।
ਹਾਂ, ਪਾਣੀ ਪੂਣੀ ਲਾ, ਉਹ ਕਰਨਾ ਦੀ ਯਾਰ ਹੁਣ।
ਚੱਲ ਵਧੀਆ ਚੱਲ ਪਈ ਆ ਵੀ ਹਨਾ। ਹਾਂ। ਕੌਲੇ ਫਲੀਆਂ।
ਹਾਂ।
ਚੱਲ ਆ ਜਾ।
ਚੱਲ।
ਪਹਿਲਾਂ ਤਾਂ ਬਹੁਤ ਉਹ ਸੀ, ਹੁਣ ਤਾਂ ਵਧੀਆ ਚੱਲ ਪਈ ਮੀਂਹ ਕਰਕੇ ਨਾ।
ਹਾਂ।
ਆ ਗਏ ਬਾਈ।
ਹੋਰ ਮੁੰਡਿਆ, ਹੋ ਗਿਆ ਕੰਮ?
ਕੰਮ ਤਾਂ ਹੋ ਗਿਆ ਬਾਈ।
ਹੋ ਗਿਆ? ਇੱਧਰ ਧਿਆਨ ਨਾਲ ਕੰਮ ਕਰਿਆ ਕਰ, ਉਰੇ ਸੱਪ ਸੁੱਪ ਜਿਹੇ ਰਹਿੰਦੇ ਨੇ ਬਾਹਲੇ ਇੱਧਰ ਨਹਿਰ ਕਰਕੇ। ਧਿਆਨ ਨਾਲ ਬੈਠਿਆ ਕਰ, ਠੀਕ ਆ?
ਸੱਪ ਰਹਿੰਦੇ ਨੇ ਬਾਬੇ ਉਰੇ।
ਹੁਣੇ ਆਇਆ ਮੈਂ ਕੰਮ ਨਿਬੇੜ ਕੇ, ਬੈਠੀ ਸੀ।
ਚਲ ਉੱਧਰ ਚੱਲੀਏ ਆਪਾਂ ਆਪਣੇ।
ਚਲ।
ਨਾਲੇ ਬਾਈ ਪੈਸੇ ਲੈਣੇ ਤੇ 5000 ਰੁਪਇਆ, ਫੋਨ ਲੈ ਕੇ ਆਣਾ।
ਕੋਈ ਨਹੀਂ ਯਾਰ, ਪੈਸੇ ਦੇ ਦਾਂਗੇ ਤੈਨੂੰ।
ਪੈਸੇ ਦੇ ਦਾਂਗੇ, ਕੋਈ ਨੀ।
ਕਿੰਨੇ ਲੈਣੇ ਨੇ?
5000 ਦੇ ਦਿਓ, ਫੋਨ ਲਿਆਉਂਗਾ।
ਚੱਲ ਕੋਈ ਨੀ, ਦੇ ਦਾਂਗੇ। ਇੱਕ ਤੇਰਾ ਹੋਰ ਆ ਰਿਹਾ, ਤੇਰਾ ਆੜੀ ਜਿਹੜਾ ਸਾਡੇ ਨਾਲ ਪਹਿਲਾਂ ਸੀਗਾ, ਉਹ ਵੀ ਬੰਦਾ ਆ ਰਿਹਾ ਹੈਗਾ। ਉਹ ਗਿਆ ਹੋਇਆ ਸੀਗਾ ਇੱਧਰ, ਆ ਰਿਹਾ ਉਹ ਅੱਜ।
ਅੱਛਾ ਬਾਈ।
ਹਾਂ, ਚਲ ਆ ਜਾ ਫਿਰ, ਚਾਹ ਚੂਹ ਪੀ ਲਾ ਮੁੰਡਿਆ ਯਾਰ।
ਅਮਰੂਦ ਤੋੜ ਲਿਆਵਾਂ ਬਾਈ।
ਅਮਰੂਦ ਖਾ ਲੈ, ਤੋੜ ਲਾ। ਹਾਂ। ਇੱਕ ਮੈਨੂੰ ਵੀ ਲਿਆ ਦੇ ਯਾਰ, ਜੇ ਪੱਕੇ ਲੱਗੇ, ਕੱਚੇ ਨੇ ਹਜੇ।
ਪੱਕੇ ਨੇ ਬਾਈ।
ਅਮਰੂਦ ਦੇ ਤਾਂ ਆਪਾਂ ਸ਼ੌਕੀਨ ਆ ਵੀ, ਮੁੰਡਾ ਖਾਂਦਾ ਅਮਰੂਦ ਮਾਰਤਾ।
ਤੋੜ ਲੈ ਬਾਈ।
ਆ ਜਾ ਮੁੰਡਿਆ ਓਏ।
ਆ ਗਿਆ ਬਾਈ।
ਕੀ ਹੋ ਗਿਆ? ਆ ਜਾ ਓਏ। ਦੇ ਫਿਰ ਇੱਕ ਨੂੰ ਤਾਂ।
ਦੇ ਦੇ ਯਾਰ।
ਕੱਚੇ ਜਿਹੇ ਨੇ ਨਾ ਬਾਹਲੇ ਹਜੇ।
ਐਸੇ ਨੇ ਬਾਈ।
ਅਮਰੂਦ ਤਾਂ ਮਿੱਠੇ ਪਏ। ਠੀਕ ਆ।
ਤਾਂ ਹੀ ਲਿਆਤੇ ਨੇ ਬਾਈ ਤੋੜ ਕੇ।
ਵਧੀਆ ਨੇ ਬਾਈ ਅਮਰੂਦ ਇਹ।
ਤਾਂ ਹੀ ਲਿਆਤੇ ਨੇ।
ਇਹ ਆਪਣੇ ਬੀਕਾਨੇਰ ਤੋਂ ਲਿਆਂਦਾ ਹੋਇਆ ਬੂਟਾ ਇਹ।
ਠੀਕ ਹੈ ਜੀ।
ਜਿਹੜਾ ਦਿਨ ਜਾਇਆ ਉੱਧਰ।
ਠੀਕ ਹੈ ਜੀ।
ਇਹਦੀ ਵੀ ਪਾ ਦੀ।
ਹਾਂ, ਇਹ ਚ ਸਾਰੀ।
ਠੀਕ ਆ।
ਕੱਖ ਜੇ ਵੱਢਦੇ ਆ, ਆ ਚੱਕ ਜੇ।
ਹਾਂ, ਕੱਖ ਜੇ ਫਿਰ ਕਰ ਦਿਆ ਜਾਂ ਪਾਣੀ ਪੂਣੀ।
ਪਾਣੀ ਚ ਰੱਖ ਦਿੰਦੇ ਆ।